Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਪੂਣੀ ਪਲੱਸ morni pagg, ਜਿਹੜੀ ਆਪਾਂ ਹੁਣ ਪੂਣੀ ਕਰਨੀ ਆ। ਜੇਕਰ ਜਿਹੜਾ ਆਪਾਂ ਹੁਣ ਇੱਕ ਲੜ ਜਾਂ ਫਿਰ ਕਿਸੇ ਨੂੰ ਫੜਾ ਦੇਣਾ, ਜਾਂ ਫਿਰ ਜਿਹੜਾ ਆਪਣਾ ਗੇੜ ਦਾ ਕੁੰਡਾ ਹੁੰਦਾ ਉਸ ਨਾਲ ਵੀ ਜਿਹੜਾ ਆਪਣਾ ਲੜਾ ਇੱਕ ਬੰਨ੍ਹ ਸਕਦੇ ਹਾਂ। ਫਿਰ ਉਸ ਤੋਂ ਬਾਅਦ ਜਿਹੜੀ ਆਪਣੀ ਪੂਣੀ ਹੋਊ, ਉਸ ਪੂਣੀ ਨੂੰ pagg ਨੂੰ ਆਪਾਂ ਚੰਗੀ ਤਰ੍ਹਾਂ ਖੋਲ੍ਹ ਲੈਣਾ। ਖੋਲ੍ਹਣ ਤੋਂ ਬਾਅਦ ਜਿਹੜਾ ਆਪਾਂ ਉਸ ਪੂਣੀ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ। ਫਿਰ ਇੱਕ ਸਾਈਡ ਤੋਂ ਹਲਕੀ ਜਿਹੀ ਜਿਹੜੀ ਆਪਣੀ ਪੂਣੀ ਨੂੰ ਖੋਲ੍ਹ ਕੇ ਉਸਦਾ ਇੱਕ ਸਾਈਡ ਦੇ ਉੱਤੇ ਜਿਹੜਾ ਆਪਣਾ ਪੱਲਾ ਹੋਊਗਾ ਉਹ ਅੰਦਰ ਕਰਕੇ, ਫਿਰ ਜਿਹੜਾ ਆਪਣਾ ਦੂਸਰੀ ਸਾਈਡ ਵਾਲਾ ਹੋਊਗਾ ਉਸ ਪੱਲੇ ਨੂੰ ਵੀ ਜਿਹੜਾ ਆਪਾਂ ਅੰਦਰ ਕਰ ਦੇਣਾ। ਫਿਰ ਉਸ ਤੋਂ ਬਾਅਦ ਜਿਹੜੀ ਆਪਣੀ ਪੂਣੀ ਹੋਊਗੀ ਉਸ ਸਾਰੇ ਪੂਣੀ ਨੂੰ ਸੈੱਟ ਕਰਕੇ ਅਤੇ ਬੈਕ ਤੋਂ ਜਿਹੜਾ ਆਪਾਂ ਫੜ ਲੈਣਾ। ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਇਕੱਲੇ ਇਕੱਲੇ ਹੁਣ ਜਿਹੜਾ ਆਪਣੇ ਲੜ ਹੋਣਗੇ, ਉਹਨਾਂ ਲੜਾਂ ਨੂੰ ਜਿਹੜਾ ਆਪਾਂ ਸੈੱਟ ਕਰਕੇ ਅਤੇ ਹੁਣ ਇਸ ਲੜ ਦੇ ਉੱਤੇ ਜਿਹੜਾ ਇੱਥੇ ਜਿਹੜਾ ਆਪਣਾ ਇੱਕ ਜਿਹੜਾ ਪੂਣੀ ਕਰਾਂਗੇ, ਪੂਣੀ ਦੇ ਉੱਤੇ ਜਿਹੜਾ ਆਪਣੀ ਗੱਠ ਹੋਊਗੀ ਆਪਾਂ ਮਾਰ ਲੈਣੀ ਆ। ਉਹਦੇ ਕਰਕੇ ਜਿਹੜੇ ਆਪਣੀ ਪੂਣੀ ਹੈਗੀ ਉਹ ਪੂਣੀ ਖੁੱਲ੍ਹੂ ਨਹੀਂ। ਹੁਣ ਆਪਾਂ ਇਸ ਦੇ ਉੱਤੇ ਜਿਹੜੇ ਆਪਣੇ ਗੱਠ ਹੋਊਗੀ ਉਹ ਮਾਰ ਲਵਾਂਗੇ। ਫਿਰ ਉਸ ਤੋਂ ਬਾਅਦ ਇੱਕ ਲੜ ਫੜ, ਇੱਕ ਪੱਲਾ ਫੜ ਕੇ ਫਿਰ ਉਸ ਤੋਂ ਬਾਅਦ ਜਿਹੜਾ ਆਪਣੇ ਬਾਕੀ ਵਾਲੇ ਲੜ ਹੋਣਗੇ ਉਹਨਾਂ ਲੜਾਂ ਨੂੰ ਅੰਦਰ ਨੂੰ ਫੋਲਡ ਅੰਦਰ ਕਰ ਦੇਵਾਂਗੇ। ਉਸ ਤੋਂ ਜਿਹੜਾ ਆਪਣਾ ਦੂਸਰਾ ਹੋਊਗਾ ਉਸ ਪੱਲੇ ਨੂੰ ਵੀ ਜਿਹੜਾ ਆਪਾਂ ਫੜ ਕੇ ਇਸ ਪੂਣੀ ਨੂੰ ਜਿਹੜਾ ਆਪਾਂ ਹਲਕਾ ਜਿਹਾ ਖੋਲ੍ਹ ਕੇ ਚੰਗੀ ਤਰ੍ਹਾਂ ਸੈੱਟ ਕਰਕੇ ਇਸ ਪੂਣੀ ਨੂੰ ਜਿਹੜਾ ਆਪਾਂ ਸਾਫ਼ ਕਰਕੇ ਜਿਹੜਾ ਆਪਾਂ ਇਕੱਠੀ ਕਰਨਾ। ਅਗਲੀ ਪੂਣੀ ਨੂੰ ਵੀ, ਅਗਲੀ ਲੜ ਨੂੰ ਵੀ ਜਿਹੜਾ ਆਪਾਂ ਇਸ ਤਰ੍ਹਾਂ ਹੀ ਜਿਹੜਾ ਆਪਣਾ ਸੈੱਟ ਕਰਾਂਗੇ। ਅਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਆਪਾਂ ਇੱਕ ਵਾਰ ਫਿਰ ਤੋਂ ਜਿਹੜਾ ਆਪਣਾ ਉਸ ਤਰ੍ਹਾਂ ਹੀ ਜਿਹੜਾ ਆਪਣਾ ਖੁੱਲ੍ਹਦਾ ਪਾਸਾ ਜਿਹੜਾ ਪਤਲਾ ਪਾਸਾ ਜਿਹੜਾ ਸਾਰਾ ਉੱਪਰ, ਜਿਹੜਾ ਆਪਣਾ ਮੋਟਾ ਪਾਸਾ ਹੋਊਗਾ ਉਸ ਮੋਟੇ ਪਾਸੇ ਨੂੰ ਸਾਰਾ ਜਿਹੜਾ ਆਪਣਾ ਥੱਲੇ ਲੈ ਜਾਣਾ। ਜਿਹੜਾ ਆਪਣਾ ਪਤਲਾ ਪਾਸਾ, ਖੁੱਲ੍ਹਦਾ ਪਾਸਾ ਹੋਊਗਾ ਉਸ ਨੂੰ ਜਿਹੜਾ ਆਪਾਂ ਉੱਪਰੋਂ ਫੜ ਕੇ ਸੈੱਟ ਕਰੀ ਜਾਣਾ ਜੀ। ਚੰਗੀ ਤਰ੍ਹਾਂ ਆਪਣੀ ਪੂਣੀਆਂ ਹੁਣ ਆਪਾਂ ਸੈੱਟ ਕਰਾਂਗੇ। ਸਾਰੀ ਜਿਹੜੀ ਆਪਣੀ ਪੂਣੀ ਆ ਉਹ ਸਾਰੀ ਪੂਣੀ ਨੂੰ ਜਿਹੜਾ ਆਪਾਂ ਸੈੱਟ ਕਰਕੇ ਕਰੀ ਜਾਣਾ ਜੀ।
ਆਪਣਾ ਆਖਰੀ ਲੜ ਹੋਊਗਾ, ਆਖਰੀ ਲੜ ਨੂੰ ਜਿਹੜਾ ਆਪਾਂ ਸੈੱਟ ਕਰਕੇ ਆਪਣਾ ਜਿਹੜਾ ਫੜ ਲੈਣਾ। ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਹੱਥ ਫੇਰ ਕੇ ਜਿਹੜਾ ਆਪਣੇ ਵਲ ਕੱਢ ਦੇਣੇ ਹਨ। ਤੇ ਹੁਣ ਜਿਹੜੀ ਆਪਣੀ ਪੂਣੀ ਆ ਉਹ ਕੰਪਲੀਟ ਹੋ ਚੁੱਕੀ ਆ। ਹੁਣ ਆਪਾਂ ਜਿਹੜੀ pagg ਮੋਰਨੀ, ਜਿਹੜੀ ਆਪਣੀ morni pagg ਆ ਉਹ ਬੰਨਾਂਗੇ। ਉਸ pagg ਦੀ ਜਿਹੜੀ ਲੈਂਥ ਹੈਗੀ ਆ, ਜੇ ਇਸ pagg ਦੀ ਲੈਂਥ ਆ ਉਹ 7.5 ਮੀਟਰ ਆ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਹੁਣ ਜਿਹੜਾ ਆਪਾਂ ਨੇ ਪਹਿਲਾ ਲੜ ਲਗਾਉਣਾ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣਾ। ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣ ਤੋਂ ਬਾਅਦ ਲੜ ਦੇ ਜਿਹੜੇ ਆਪਣੇ ਦੋਨੇ ਪੱਲੇ ਹੋਣਗੇ, ਉਹਨਾਂ ਦੋਨੇ ਪੱਲਿਆਂ ਨੂੰ ਜਿਹੜਾ ਆਪਾਂ ਇਕੱਠਾ ਕਰਕੇ ਤੇ ਲੜ ਨੂੰ ਹਲਕਾ ਜਿਹਾ ਫੋਲਡ ਕਰ ਦੇਣਾ। ਲੜ ਨੂੰ ਹਲਕਾ ਜਿਹਾ ਫੋਲਡ ਕਰਨ ਤੋਂ ਬਾਅਦ ਇਸ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਆਪਾਂ ਲੜ ਨੂੰ ਬੈਕ ਤੱਕ ਸਾਫ਼ ਕਰ ਲੈਣਾ ਜੀ। ਲੜ ਨੂੰ ਬੈਕ ਤੱਕ ਸਾਫ਼ ਕਰਨ ਤੋਂ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ ਜੀ। ਹੁਣ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਬੈਕ ਤੋਂ ਪਿੰਚ ਕਰਕੇ ਜਿੱਥੋਂ ਆਪਾਂ ਨੇ ਪਹਿਲਾ ਲੜ ਲਿਆਂਦਾ ਸੀ ਉਸ ਤੋਂ ਉੱਪਰ ਜਿਹੜਾ ਆਪਾਂ ਲੜ ਨੂੰ ਲਿਆ ਕੇ ਫਿਰ ਉਸ ਤੋਂ ਬਾਅਦ ਲੜ ਨੂੰ ਫਰੰਟ ਦੇ ਉੱਤੋਂ ਇੱਕ ਇੱਕ ਵਾਰ ਫੋਲਡ ਕਰਕੇ ਫਿਰ ਉਸ ਤੋਂ ਜਿਹੜਾ ਆਪਾਂ ਡਬਲ ਫੋਲਡ ਉੱਪਰੋਂ ਥੱਲਿਓਂ ਦੋਨਾਂ ਸਾਈਡ ਤੋਂ ਲੜ ਨੂੰ ਫੋਲਡ ਕਰਕੇ ਬੈਕ ਤੱਕ ਜਿਹੜਾ ਲੜ ਦੇ ਉੱਤੇ ਹੱਥ ਫੇਰ ਕੇ ਸਾਫ਼ ਕਰਕੇ ਜਿਹੜਾ ਆਪਾਂ ਇਸ ਲੜ ਦੇ ਵਿੱਚ ਹੁਣ ਬਾਜ ਫੇਰ ਕੇ ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਬਾਜ ਨਾਲ ਕੱਢ ਦੇਣਾ ਜੀ। ਬੈਕ ਤੱਕ ਇਸ ਲੜ ਦੇ ਵਿੱਚ ਬਾਜ ਫੇਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਵੀ ਲਗਾ ਦੇਣਾ ਜੀ। ਤੇ ਜਿਹੜਾ ਹੁਣ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀ ਉਸੇ ਤਰ੍ਹਾਂ ਹੀ ਜਿਹੜਾ ਆਪਣਾ ਤੀਸਰਾ ਲੜ ਆ ਉਹ ਲਗਾਵਾਂਗੇ। ਲੜ ਨੂੰ ਬੈਕ ਤੋਂ ਪਿੰਚ ਕਰਨਾ। ਲੜ ਨੂੰ ਬੈਕ ਤੋਂ ਪਿੰਚ ਕਰਨ ਤੋਂ ਬਾਅਦ ਫਰੰਟ ਦੇ ਉੱਤੇ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਤੇ ਉੱਪਰੋਂ ਥੱਲੇ ਦੋਨਾਂ ਸਾਈਡ ਤੋਂ ਜਿਹੜਾ ਆਪਾਂ ਲੜ ਨੂੰ ਇੱਕ ਵਾਰ ਫੋਲਡ ਕਰਨਾ। ਤੇ ਫਿਰ ਉਸ ਤੋਂ ਬਾਅਦ ਇਸ ਲੜ ਨੂੰ ਜਿਹੜਾ ਹੁਣ ਆਪਾਂ ਬੈਕ ਤੱਕ ਸਾਫ਼ ਕਰਕੇ ਜਿਹੜਾ ਇਸ ਲੜ ਨੂੰ ਇਸ ਲੜ ਦੇ ਵਿੱਚ ਹੁਣ ਬਾਜ ਫੇਰ ਕਿਹੜਾ ਆਪਾਂ ਇਸ ਲੜ ਨੂੰ ਬੈਕ ਤੱਕ ਸਾਫ਼ ਕਰ ਲੈਣਾ ਜੀ। ਇਹਨਾਂ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਆਪਾਂ ਨੇ ਸੇਮ ਰੱਖਣਾ। ਕਿਸੇ ਵੀ ਪੇਚ ਦਾ ਜਿਹੜਾ ਆਪਣਾ ਫਾਸਲਾ ਵੱਧ ਘੱਟ ਨਹੀਂ ਰੱਖਾਂਗੇ। ਜਿਹੜੇ ਆਪਣੇ ਉੱਪਰ ਪੇਚ ਆਉਣਗੇ, ਉਹ ਵੀ ਜਿਹੜੇ ਆਪਾਂ ਪੇਚ ਹਨ ਦੋਨਾਂ ਸਾਈਡ 'ਤੇ ਬਣਾਵਾਂਗੇ। ਜਿਹੜੀ ਇਹ pagg ਦੀ ਸ਼ੇਪ ਆ ਉਹ ਆਪਾਂ ਗੋਲਾਈ ਦੇ ਵਿੱਚ ਰੱਖਣੀ ਹੈ ਤੇ ਇਸ pagg ਦੀ ਜਿਹੜੀ ਆਪਣੀ ਨੋਕ ਆ, ਉਹ ਨੋਕ ਆਪਾਂ ਤਿੱਖੀ ਰੱਖਾਂਗੇ। ਤੇ ਫਰੰਟ ਦੇ ਉੱਤੇ ਜਿਹੜਾ ਲੜ ਨੂੰ, ਇਸ ਅਗਲੇ ਲੜ ਨੂੰ ਜਿਹੜਾ ਆਪਾਂ ਫਰੰਟ ਦੇ ਉੱਤੋਂ ਇੱਕ ਵਾਰ ਫੋਲਡ ਕਰਕੇ ਲੜ ਨੂੰ ਜਿਹੜਾ ਆਪਾਂ ਡਬਲ ਫੋਲਡ ਕਰਕੇ ਫਿਰ ਲੜ ਨੂੰ ਉੱਪਰੋਂ ਤੇ ਥੱਲੇ ਦੋਨਾਂ ਸਾਈਡ ਤੋਂ ਇੱਕ ਵਾਰ ਫੋਲਡ ਕਰਨਾ। ਤੇ ਹੁਣ ਇਸ ਲੜ ਨੂੰ ਵੀ ਜਿਹੜਾ ਆਪਾਂ ਬੈਕ ਤੱਕ ਸਾਫ਼ ਕਰ ਲੈਣਾ ਜੀ। ਲੜ ਨੂੰ ਜਿਹੜਾ ਹੁਣ ਇਸ ਲੜ ਦੇ ਉੱਤੇ ਹੱਥ ਫੇਰ ਕੇ ਤੇ ਲੜ ਦੇ ਉੱਤੇ ਉੱਤੇ ਪੇਚ ਬਣਾ ਕੇ ਤੇ ਇਸ ਲੜ ਦੇ ਵਿੱਚ ਵੀ ਹੁਣ ਜਿਹੜਾ ਆਪਾਂ ਨੇ ਬਾਜ ਫੇਰ ਕੇ ਲੜ ਨੂੰ ਬੈਕ ਤੱਕ ਜਿਹੜਾ ਆਪਾਂ ਸਾਫ਼ ਕਰ ਲੈਣਾ ਜੀ। ਜਿਹੜੇ ਆਪਣੇ ਨੋਕ ਦੇ ਕੋਲੋਂ ਲੜ ਹੋਣਗੇ, ਉਹਨਾਂ ਲੜਾਂ ਨੂੰ ਵੀ ਆਪਾਂ ਜਿਹੜਾ ਸੈੱਟ ਕਰਾਂਗੇ।
ਹੁਣ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਲੜ ਨੂੰ ਆਪਾਂ ਨੇ ਅੱਖ ਤੱਕ ਖਿੱਚ ਕੇ ਤੇ ਲੜ ਨੂੰ ਹੁਣ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ ਤੇ ਫਰੰਟ ਦੇ ਉੱਤੇ ਜਿਹੜਾ ਲੜ ਨੂੰ ਇੱਕ ਵਾਰ ਫੋਲਡ ਕਰਕੇ ਤੇ ਉਸ ਤੋਂ ਬਾਅਦ ਜਿਹੜਾ ਲੜ ਨੂੰ ਉੱਪਰੋਂ ਥੱਲੇ ਦੋਨਾਂ ਸਾਈਡ ਤੋਂ ਜਿਹੜਾ ਆਪਾਂ ਇੱਕ ਵਾਰ ਫੋਲਡ ਕਰ ਦੇਣਾ ਜੀ। ਲੜ ਨੂੰ ਜਿਹੜਾ ਹੁਣ ਆਪਾਂ ਬੈਕ ਤੱਕ ਪ੍ਰੋਪਰ ਜਿਹੜਾ ਆਪਾਂ ਸਾਫ਼ ਕਰ ਲੈਣਾ ਜੀ। ਲੜ ਨੂੰ ਉੱਪਰੋਂ ਫੋਲਡ ਕਰਕੇ ਤੇ ਲੜ ਨੂੰ ਹੁਣ ਜਿਹੜਾ ਬੈਕ ਤੱਕ ਸਾਫ਼ ਕਰਕੇ ਆਪਾਂ ਜਿਹੜਾ ਇਸ ਲੜ ਨੂੰ ਲਗਾ ਦੇਣਾ। ਜਿਹੜਾ ਹੁਣ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਨੂੰ ਆਪਾਂ ਨੇ ਸੈੱਟ ਕਰ ਲੈਣਾ ਜੀ। ਹੁਣ ਜਿਹੜੇ ਆਪਣੇ ਪੇਚ ਆ, ਉਹਨਾਂ ਪੇਚਾਂ ਦੇ ਵਿੱਚ ਬਾਜ ਫੇਰ ਕੇ ਉਹਨਾਂ ਪੇਚਾਂ ਜਿਹੜਾ ਆਪਣਾ ਫਾਸਲਾ ਆਊਗਾ, ਉਸ ਫਾਸਲੇ ਨੂੰ ਜਿਹੜਾ ਆਪਾਂ ਨੇ ਸੈੱਟ ਕਰ ਲੈਣਾ। ਤੇ ਨੋਕ ਵੀ ਜਿਹੜੀ ਆਪਣੀ pagg ਦੀ ਨੋਕ ਹੋਊਗੀ, ਉਸ ਨੋਕ ਨੂੰ ਵੀ ਜਿਹੜਾ ਆਪਾਂ ਸੈੱਟ ਕਰ ਲੈਣਾ ਜੀ। ਹੁਣ ਜਿਹੜਾ ਆਪਾਂ ਨੇ ਛੇਵਾਂ ਲੜ ਲਗਾਉਣਾ, ਛੇਵੇਂ ਲੜ ਨੂੰ ਬੈਕ ਤੋਂ ਪਿੰਚ ਕਰਕੇ ਲੜ ਨੂੰ ਜਿਹੜਾ ਅੱਖ ਤੱਕ ਖਿੱਚ ਲੈਣਾ। ਅੱਖ ਤੱਕ ਲੜ ਨੂੰ ਖਿੱਚਣ ਤੋਂ ਬਾਅਦ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ। ਉੱਪਰੋਂ ਲੜ ਨੂੰ ਫੋਲਡ ਕਰਨ ਤੋਂ ਬਾਅਦ ਲੜ ਨੂੰ ਹੁਣ ਉੱਪਰੋਂ ਇੱਕ ਵਾਰ ਫਿਰ ਤੋਂ ਜਿਹੜਾ ਆਪਾਂ ਚੰਗੀ ਤਰ੍ਹਾਂ ਫੋਲਡ ਕਰਕੇ ਤੇ ਫਰੰਟ ਦੇ ਉੱਤੋਂ ਜਿਹੜਾ ਲੜ ਨੂੰ ਉੱਪਰੋਂ ਥੱਲੇ ਦੋਨੇ ਸਾਈਡ ਤੋਂ ਡਬਲ ਫੋਲਡ ਕਰਕੇ ਬੈਕ ਤੱਕ ਜਿਹੜਾ ਲੜ ਨੂੰ ਸਾਫ਼ ਕਰ ਲੈਣਾ ਜੀ। ਹੁਣ ਇਸ ਲੜ ਦੇ ਵਿੱਚ ਜਿਹੜਾ ਹੁਣ ਆਪਾਂ ਨੇ ਬਾਅਦ ਇਸ ਲੜ ਨੂੰ ਵੀ ਜਿਹੜਾ ਬੈਕ ਤੱਕ ਆਪਾਂ ਸਾਫ਼ ਕਰਕੇ ਇਸ ਲੜ 'ਤੇ ਹੱਥ ਫੇਰ ਕੇ ਜਿਹੜਾ ਆਪਾਂ ਬੈਕ ਤੱਕ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਜੀ। ਹੁਣ ਉੱਪਰਲੇ ਪੇਚਾਂ ਨੂੰ ਵੀ ਜਿਹੜਾ ਆਪਾਂ ਨੇ ਸੈੱਟ ਕਰ ਲੈਣਾ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਜਿਹੜੀ ਆਪਣੀ pagg ਦੀ ਨੋਕ ਹੋਊਗੀ, ਉਸ ਨੋਕ ਨੂੰ ਵੀ ਆਪਾਂ ਤਿੱਖੀ ਕਰਾਂਗੇ। ਤੇ ਉੱਪਰ ਜਿਹੜੇ ਆਪਣੇ ਪੇਚ ਹਨ, ਉਹਨਾਂ ਪੇਚਾਂ ਦਾ ਵੀ ਜਿਹੜਾ ਆਪਾਂ ਨੇ ਫਾਸਲਾ ਉਹ ਸੇਮ ਰੱਖਣਾ। ਉੱਪਰਲੇ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਉਹ ਸੈੱਟ ਕਰਨ ਦੇ ਲਈ ਆਪਾਂ ਜਿਹੜਾ ਡਬਲ ਸ਼ੀਸ਼ਾ ਵਰਤ ਸਕਦੇ ਹਾਂ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਹੋਊਗਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਪੇਚਾਂ ਦਾ ਫਾਸਲਾ ਸੈੱਟ ਕਰ ਸਕਦੇ ਹੋ।
ਹੁਣ ਜਿਹੜੇ ਆਪਣੇ ਫਰੰਟ ਵਾਲੇ ਪੇਚ ਆ, ਉਹਨਾਂ ਪੇਚਾਂ ਦੇ ਵਿੱਚ ਵੀ ਬਾਜ ਫੇਰ ਕੇ ਉਹਨਾਂ ਪੇਚਾਂ ਨੂੰ ਬੈਕ ਤੱਕ ਜਿਹੜਾ ਆਪਾਂ ਨੇ ਸਾਫ਼ ਕਰ ਲੈਣਾ। ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਦੇ ਵਿੱਚ ਵੀ ਆਪਾਂ ਨੇ ਬਾਜ ਫੇਰ ਕੇ ਉਹਨਾਂ ਪੇਚਾਂ ਜਿਹੜਾ ਆਪਣਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਜਿਹੜਾ ਆਪਾਂ ਨੇ ਸੈੱਟ ਕਰ ਲੈਣਾ ਜੀ। ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀਗਾ, ਛੇਵੇਂ ਲੜ ਨੂੰ ਅੱਖ ਅੱਖ ਤੋਂ ਜਿਹੜਾ ਆਪਾਂ ਹਲਕਾ ਜਿਹਾ ਖਿੱਚ ਲਵਾਂਗੇ। ਹੁਣ ਜਿਹੜਾ ਆਪਾਂ ਸਾਰੇ ਪੇਚਾਂ ਦੇ ਵਿੱਚ ਬਾਜ ਫੇਰ ਕੇ ਸਾਰੇ ਪੇਚਾਂ ਜਿਹੜਾ ਆਪਣਾ ਫਾਸਲਾ ਆਊਗਾ, ਉਸ ਫਾਸਲੇ ਨੂੰ ਜਿਹੜਾ ਆਪਾਂ ਨੇ ਸੈੱਟ ਕਰ ਲੈਣਾ। ਜਿਹੜਾ ਹੁਣ ਆਪਾਂ ਕਲਗੀ ਲੜ ਲਗਾਉਣਾ, ਕਲਗੀ ਲੜ ਦੇ ਲਈ ਜਿਹੜਾ ਆਪਾਂ pagg ਪੈਨ ਲਗਾਵਾਂਗੇ, ਜਿੱਥੋਂ ਆਪਾਂ ਨੇ ਛੇਵਾਂ ਲੜ ਫੋਲਡ ਕੀਤਾ, ਛੇਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ pagg ਪੈਨ ਲਗਾ ਦੇਣਾ ਜੀ। ਫਿਰ ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਹਲਕਾ ਹਲਕਾ ਥੱਲੇ ਖਿੱਚ ਕੇ ਜਿਹੜੇ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਆਪਾਂ ਨੇ ਕੱਢ ਲੈਣਾ। ਫਿਰ ਜਿਹੜੇ ਆਪਣੇ ਕਲਗੀ ਲੜ ਲਗਾਉਣਾ, ਕਲਗੀ ਲੜ ਦੇ ਪੂਣੀ ਨੂੰ ਖੋਲ੍ਹ ਕੇ ਉਸਦਾ ਉੱਪਰਲਾ ਪੱਲਾ ਉਹ ਆਪਾਂ ਨੇ ਥੱਲੇ ਨੂੰ ਫੋਲਡ ਕਰਨਾ, ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਉੱਪਰ ਨੂੰ ਫੋਲਡ ਕਰ ਦੇਣਾ ਜੀ। ਅਤੇ ਹੁਣ ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਸਾਫ਼ ਇਸ ਉਹਨਾਂ ਵਲਾਂ ਨੂੰ ਜਿਹੜਾ ਆਪਾਂ ਕੱਢ ਦੇਵਾਂਗੇ। ਇਸ ਲੜ ਦੇ ਉੱਤੇ ਜਿਹੜਾ ਆਪਾਂ ਹੱਥ ਫੇਰ ਕੇ ਜਿਹੜਾ ਲੜ ਨੂੰ ਬੈਕ ਤੱਕ ਸਾਫ਼ ਕਰਾਂਗੇ ਜੀ। ਲੜ ਨੂੰ ਜਿਹੜਾ ਹੁਣ ਆਪਾਂ ਬੈਕ ਤੱਕ ਸਾਫ਼ ਕਰਾਂਗੇ ਚੰਗੀ ਤਰ੍ਹਾਂ। ਇਸ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਆਪਾਂ ਇਸ ਲੜ ਨੂੰ ਸਾਫ਼ ਕਰ ਲਵਾਂਗੇ। ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਜਿਹੜਾ ਆਪਾਂ ਅੰਦਰ ਨੂੰ ਫੋਲਡ ਕਰ ਦੇਵਾਂਗੇ। ਜਿਹੜੇ ਆਪਣੇ ਇਸ ਲੜ ਦੇ ਉੱਪਰ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਬਾਅਦ ਨਾਲ ਕੱਢ ਦੇਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ pagg ਪੈਨ ਲਗਾਇਆ ਸੀਗਾ, ਲੜ ਨੂੰ ਆਪਾਂ pagg ਪੈਨ ਥੱਲੇ 'ਚ ਹੀ ਲਿਆਵਾਂਗੇ। pagg ਪੈਨ ਥੱਲੇ 'ਚ ਲਿਆਉਣ ਤੋਂ ਬਾਅਦ, ਉਸ pagg ਪੈਨ ਥੱਲੇ 'ਚ ਲਿਆਉਣ ਲੜ ਨੂੰ ਲਿਆਉਣ ਤੋਂ ਬਾਅਦ ਆਪਾਂ ਇਸ ਲੜ ਨੂੰ ਫਰੰਟ ਵੱਲ ਨੂੰ ਘੁਮਾ ਦੇਵਾਂਗੇ। ਫਰੰਟ ਵੱਲ ਘੁਮਾਉਣ ਤੋਂ ਬਾਅਦ ਇਸ ਲੜ ਨੂੰ ਜਿਹੜਾ ਆਪਾਂ ਨੇ ਛੇਵਾਂ ਲੜ ਲਗਾਇਆ ਸੀਗਾ, ਲੜ ਨੂੰ ਆਪਾਂ ਛੇਵੇਂ ਲੜ ਥੱਲੇ ਦੱਬ ਦੇਵਾਂਗੇ ਜੀ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ pagg ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਹੁਣ ਆਪਾਂ ਜਿਹੜਾ ਆਪਣਾ pagg ਦਾ ਫਰੰਟ ਆ ਉਹ ਕੰਪਲੀਟ ਹੋ ਚੁੱਕਿਆ। ਹੁਣ ਇਸ ਫਰੰਟ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋਊਗੀ, ਉਹ ਵੀ ਜਿਹੜੀ ਆਪਾਂ ਕਰ ਲਵਾਂਗੇ। ਜਿਹੜੀ ਇਹ ਆਪਣੀ pagg ਆ, ਇਹ ਦੋਨੇ ਅੱਖਾਂ ਤੋਂ ਵੀ ਜਿਹੜੀ ਆਪਾਂ ਬਰਾਬਰ ਰੱਖਣੀ ਆ, ਕਿਸੇ ਵੀ ਅੱਖ ਤੋਂ ਜਿਹੜੀ ਆਪਣੀ pagg ਆ ਵੱਧ ਘੱਟ ਨਹੀਂ ਰੱਖਾਂਗੇ।
ਉੱਪਰੋਂ ਵੀ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀ, ਛੇਵੇਂ ਲੜ ਨੂੰ ਸੈੱਟ ਕਰ ਲਵਾਂਗੇ। ਹੁਣ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਤੁਸੀਂ ਨੇ ਖਿੱਚ ਲੈਣਾ। ਉਸ ਲੜ ਨੂੰ ਖਿੱਚਣ ਤੋਂ ਬਾਅਦ ਪੂਰੇ ਸਿਰ ਦੇ ਉੱਤੇ ਜਿਹੜਾ ਕਿ ਉਸ ਲੜ ਨੂੰ ਖਿਲਾਰ ਕੇ ਤੇ ਜਿਹੜਾ ਆਪਣਾ ਮੂੰਹ ਵਾਲਾ ਲੜ ਹੋਊਗਾ, ਮੂੰਹ ਵਾਲੇ ਲੜ ਨੂੰ ਖਿੱਚ ਕੇ ਜਿਹੜਾ ਆਪਣਾ ਸਿਰ ਆਪਾਂ ਟਾਈਟ ਕਰ ਦੇਣਾ। ਜਿਹੜਾ ਆਪਣਾ ਹੁਣ ਸਿਰ ਹੈਗਾ, ਉਸ ਸਿਰ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਖਿੱਚ ਕੇ ਬਾਅਦ ਦੇ ਨਾਲ ਆਪਾਂ ਕਵਰ ਕਰ ਦੇਵਾਂਗੇ। ਜੇਕਰ ਤੁਹਾਡਾ ਸਿਰ ਉੱਪਰੋਂ ਨੰਗਾ ਰਹਿ ਜਾਂਦਾ ਹੈ, ਤੁਸੀਂ ਡਬਲ ਸੀ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਉਹ ਢੱਕ ਸਕਦੇ ਹੋ। ਹੁਣ ਆਪਾਂ ਜਿਹੜਾ ਸਿਰ ਆ ਉਹ ਚੰਗੀ ਤਰ੍ਹਾਂ ਜਿਹੜਾ ਆਪਾਂ ਪ੍ਰੋਪਰ ਕਵਰ ਕਰ ਦੇਵਾਂਗੇ। ਬੈਕ ਜਿਹੜਾ ਆਪਣਾ ਚੰਗੀ ਤਰ੍ਹਾਂ ਜਿਹੜਾ ਆਪਣਾ ਸਿਰ ਹੋਊਗਾ, ਸਿਰ ਨੂੰ ਆਪਾਂ ਕਵਰ ਕਰਾਂਗੇ। ਜਿਹੜੀ ਹੁਣ ਆਪਣੀ ਬਾਕੀ pagg ਦੀ ਸੈਟਿੰਗ ਹੋਊਗੀ, ਉਹ ਵੀ ਜਿਹੜੀ ਆਪਾਂ ਕਰੀ ਜਾਣੀ ਆ। ਜਿਹੜਾ ਆਪਾਂ ਨੇ ਪਿਛਲਾ ਲੜ ਲਗਾਉਣਾ, ਪਿਛਲੇ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਨਾ। ਦੋਨਾਂ ਸਾਈਡ ਤੋਂ ਲੜ ਨੂੰ ਫੋਲਡ ਕਰਨ ਤੋਂ ਬਾਅਦ ਬੈਕ ਤੇ ਦੱਬ ਦੇਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।